ਸ਼ਰਧਾਲੂਆਂ ਦੇ ਨਾਲ ਭਰੀ ਹੋਈ ਬੱਸ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਪੱਚੀ ਸ਼ਰਧਾਲੂ ਜ਼ਖਮੀ ਦੱਸੇ ਜਾ ਰਹੇ ਨੇ ਤੇ ਉੱਥੇ ਇੱਕ ਸ਼ਰਧਾਲੂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਅ, ਕਿ ਹਰਿਦੁਆਰ ਤੋਂ ਜੰਮੂ ਜਾ ਰਹੀ ਸੀ ਇਹ ਬੱਸ ਤੇ ਉੱਥੇ ਹੀ ਰਾਹ ਦੇ ਵਿੱਚ ਜਦੋਂ ਇਹ ਬੱਸ ਲੁਧਿਆਣਾ ਦੇ ਜਲੰਧਰ ਬਾਈਪਾਸ ਤੇ ਪਹੁੰਚਦੀ ਹੈ ਤਾਂ ਉੱਥੇ ਅ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਟਰਾਲੇ ਨੇ ਇਸ ਬੱਸ ਨੂੰ ਟੱਕਰ ਮਾਰੀ ਹੈ ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੱਚੀ ਸ਼ਰਧਾਲੂ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਇੱਕ ਵਿਅਕਤੀ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦਰਦਨਾਕ ਹਾਦਸਾ ਵਾਪਰਿਆ। ਤਸਵੀਰਾਂ ਬੇਹੱਦ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ ਤੇ ਬੇਹੱਦ ਹੀ ਜ਼ਿਆਦਾ ਡਰਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਵੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਅ, ਇਹ ਬੱਸ ਜਿਹੜੀ ਆ ਉਹ ਪਲਟ ਜਾਂਦੀ ਹੈ ਤੇ ਜਿਸ ਤੋਂ ਬਾਅਦ ਇੱਕ ਵੱਡਾ ਹਾਦਸਾ ਵਾਪਰਿਆ। ਸੜਕ ਤੇ ਬੱਸ ਪਲਟਦੀ ਹੈ ਤੇ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਬੱਸ ਜਿਹੜੀ ਹੈ ਪੈਟਰੋਲ ਪਵਾਉਣ ਦੇ ਲਈ ਰੁਕਦੀ ਹੈ, ਪੈਟਰੋਲ ਪਵਾਉਣ ਦੇ ਲਈ ਪੈਟਰੋਲ ਪੰਪ ਤੇ ਰੁਕਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਟਰਾਲੇ ਦੇ ਵੱਲੋਂ ਇਸ ਬੱਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਵੱਡਾ ਹਾਦਸਾ ਵਾਪਰਿਆ ਹੈ। ਸ਼ਰਧਾਲੂਆਂ ਦੇ ਨਾਲ ਭਰੀ ਹੋਈ ਇਹ ਬੱਸ ਸੀ ਜੋ ਕਿ ਹਰਿਦੁਆਰ ਤੋਂ ਜੰਮੂ ਜਾ ਰਹੀ ਸੀ। ਇਹ ਬੱਸ ਸ਼ਰਧਾਲੂ ਜਿਹੜੇ ਬੱਸ ਦੇ ਵਿੱਚ ਸਵਾਰ ਹੋ ਕੇ ਹਰਿਦੁਆਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਜਿਸ ਦੇ ਵਿੱਚ ਅ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੱਚੀ ਸ਼ਰਧਾਲੂ ਮੌਕੇ ਤੇ ਜ਼ਖਮੀ ਹੋਏ ਨੇ। ਬੱਸ ਦਾ ਡਰਾਈਵਰ ਵੀ ਜਿਹੜਾ ਉਹ ਜ਼ਖਮੀ ਹੋਇਆ ਹੈ ਤੇ ਕੰਡਕਟਰ ਵੀ, ਉਸਦੇ ਵੀ ਕਾਫੀ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ। ਤਸਵੀਰਾਂ ਬੇਹੱਦ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ। ਲੁਧਿਆਣਾ ਦੇ ਜਲੰਧਰ ਬਾਈਪਾਸ ਤੇ ਇਹ ਵੱਡਾ ਹਾਦਸਾ ਵਾਪਰਿਆ ਹੈ।
हरिद्वार से।
हरिद्वार से जाना कहाँ था इसने?
जम्मू।
जम्मू। ये हुआ क्या था?
उधर रास्ते में आंसू हमारा अगला टायर पंचर हो गया।
अच्छा, टायर पंचर हो गया। ये
टायर ब- टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਤੇ ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨੂੰ ਥੋੜੀ ਜਿਹੀ।
अच्छा, कितने
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
ਸੰਤਾਲੀ ਅੜਤਾਲੀ ਸਵਾਰੀ ਹੁੰਦੀ ਉਹਦੀ ਸਾਰੀ।
बस में कितने बंदे थे?
ਸੰਤਾਲੀ ਅੜਤਾਲੀ।
संताली अड़तालीस बंदे थे।
बस।
ये डबल डेकर बस थी?
हाँ।
अच्छा, तो फिर बस है टू बाई थ्री बस थी।
टू बाई थ्री है। टू बाई थ्री बस ही। हाँ।
तो ये बस पलट पलट गई।
हाँ।
तो कितने बंदे इंजर्ड हुए?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे दे हमारे।
कौन कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ।
अच्छा, तो बस पलट गई। ठीक है।
तो कोई इंजर्ड हुआ उसके साथ किसी की डेथ भी हुई है?
डेथ भी हुई।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ? रात रात हुआ एक्सीडेंट?
रात को डेढ़ बजे का टाइम हुआ, डेढ़ डेढ़
डेढ़ बजे।
डेढ़ बजे का टाइम था।
दो का टाइम, हाँ।
अच्छा, तो अब जो बाकी इंजर्ड लोग थे वो कहाँ पे हैं?
ठीक है।
ठीक है ठाक है या उनको रेफर किया गया, पता कुछ?
वो मैं चले गए अभी।
अच्छा।
तो बस कौन सी कंपनी की है?
ਸੰਭਲ ਉਲਟਾ ਲੈ ਲੈਣ ਦੀ।
कौन सी?
ਲੈ ਲੈਣ।
ठीक ठीक।
ਇਹ ਬੱਸ ਖੜੀ ਸੀ ਆਣ ਕੇ ਰਾਤ ਦੋ ਢਾਈ ਵਜੇ ਉਸ ਟਾਈਮ ਦਾ ਦੱਸਦੇ ਆ, ਅ, ਖੜੀ ਸੀਗੀ।
ਜੀ।
ਅ, ਟ੍ਰੇਲਰ ਵਾਲਾ ਸ਼ਾਇਦ ਅ, ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ ਜੀ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ ਪੰਦਰਾਂ ਸੋਲਾਂ ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ ਚਾਲੀ ਪੰਜਾਹ ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ ਦੀ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਹੈ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਅੱਛਾ ਜੀ। ਤੇ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ ਡੇਢ ਦੋ ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜਿਹੜੀ ਜਗ੍ਹਾ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ।
ਅੱਛਾ ਜੀ।
ਹਾਂਜੀ, ਜੀਟੀ ਰੋਡ ਅਲਡੀਕੋ।